ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਨਸ਼ਾ ਤੇ ਗੁੰਡਾਗਰਦੀ ਦਾ ਰਾਜ ਲਗਾਤਾਰ ਵੱਧਦਾ ਜਾ ਰਿਹਾ ਹੈ। ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਪੰਜਾਬ ਦੀ ਆਮ ਆਦਮੀ ਦੀ ਸਰਕਾਰ ਇਹ ਕਹਿ ਕੇ ਸੱਤਾ ਦੇ ਵਿੱਚ ਤਾਂ ਆਈ ਹੈ ਕਿ ਅਸੀਂ ਬੇਰੁਜ਼ਗਾਰੀ ਦਾ ਖਾਤਮਾ ਕਰਾਂਗੇ, ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਾਂਗੇ ਤੇ ਜੇ ਰੁਜ਼ਗਾਰ ਨਾ ਪ੍ਰਬੰਧ ਹੋਇਆ ਤੇ ਹਰ ਇੱਕ ਨੌਜਵਾਨ ਨੂੰ ਪੱਚੀ ਸੌ ਰੁਪਈਏ ਬੇਰੁਜ਼ਗਾਰੀ ਭੱਤਾ ਦੇਣ ਦੀ ਗਰੰਟੀ ਦੀ ਵੀ ਗੱਲ ਕੀਤੀ। ਪਰ ਸਰਕਾਰ ਦਾ ਚੱਲਿਆ ਹੋਇਆ ਨਸ਼ਿਆਂ ਵਿਰੁੱਧ ਯੁੱਧ ਇੱਕ ਨਾਮਾਤਰ ਕਾਰਵਾਈ ਦਿਖਣ ਨੂੰ ਜਾਪ ਰਹੀ ਹੈ। ਜ਼ਮੀਨੀ ਹਕੀਕਤ ਦੇ ਉੱਪਰ ਅਜੇ ਵੀ ਨਸ਼ੇ ਦਾ ਕਾਰੋਬਾਰ ਵੱਡੇ ਪੱਧਰ ਦੇ ਉੱਪਰ ਹੈ। ਨਸ਼ੇ ਦੇ ਕਾਰੋਬਾਰੀਆਂ ਵੱਲੋਂ ਤੇ ਕਈ ਗੁੰਡਾ ਅਨਸਰਾਂ ਵੱਲੋਂ ਲਗਾਤਾਰ ਜਿਹੜੀਆਂ ਹੈ, ਜਿਹੜੇ ਨਸ਼ੇ ਦੇ ਵਿਰੁੱਧ ਆਵਾਜ਼ ਚੁੱਕਦੇ ਆ, ਉਹਨਾਂ ਨੂੰ ਉਜਾਗਰ ਕਰਦੇ ਆ, ਉਹਨਾਂ ਦੇ ਉੱਪਰ ਗੁੰਡਾਗਰਦੀ ਦਾ ਰਵੱਈਆ, ਧਮਕਾਉਣ ਦਾ, ਹਰ ਚੀਜ਼ ਜਿਹੜੀ ਹੈ ਬੜੇ ਵੱਡੇ ਪੱਧਰ ਦੇ ਉੱਪਰ ਕੀਤੀ ਜਾ ਰਹੀ ਹੈ। ਬੇਰੁਜ਼ਗਾਰੀ ਦਾ ਕਿਸੇ ਦੇ ਨਾਲ ਵੀ ਗੱਲ ਓਹਲੀ ਨਹੀਂ ਹੈ ਕਿ ਸਰਕਾਰ ਵੱਲੋਂ ਲੰਬੇ ਸਮੇਂ ਦੇ ਵਿੱਚ ਤਿੰਨ ਸਾਲ ਬੀਤ ਜਾਣ ਤੱਕ ਵੀ ਅਜੇ ਤੱਕ ਵੀ ਕੋਈ ਪ੍ਰੋਪਰ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ। ਲਾਰੇ ਤੇ ਨਾਅਰਿਆਂ ਦੇ ਵਿੱਚ ਸੀਮਤ ਰਹਿ ਗਏ। ਪੰਜਾਬ ਦੀ ਨੌਜਵਾਨੀ ਅੱਜ ਮਜਬੂਰ ਹੈ ਵੀ ਪੰਜਾਬ ਦੇ ਵਿੱਚ ਕੋਈ ਰਾਹ ਨਹੀਂ ਦਿਸ ਰਿਹਾ ਹੈ। ਇਸੇ ਗੱਲ ਨੂੰ ਦੇਖਦਿਆਂ ਹੋਇਆਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਪਿਛਲੇ ਚੌਵੀ ਮਈ ਨੂੰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਵਿਸ਼ਾਲ ਸੂਬਾਈ ਪੱਧਰ ਦੇ ਉੱਪਰ ਕਨਵੈਨਸ਼ਨ ਅਸੀਂ ਕੀਤੀ, ਜਿਸ 'ਚ ਪੂਰੇ ਪੰਜਾਬ ਪੱਧਰ ਦੇ ਵਿਦਿਆਰਥੀ ਤੇ ਨੌਜਵਾਨਾਂ ਨੇ ਹਿੱਸਾ ਲਿਆ। ਇਸੀ ਗੱਲ ਨੂੰ ਅੱਗੇ ਚੱਲਦਿਆਂ ਹੋਇਆਂ ਪੂਰੇ ਪੰਜਾਬ ਦੇ ਵਿੱਚ ਪੰਜ ਕਨਵੈਨਸ਼ਨਾਂ ਕਰਨ ਦਾ ਅਸੀਂ ਐਲਾਨ ਕੀਤਾ ਹੈ ਤੇ ਇੱਕ ਅੰਮ੍ਰਿਤਸਰ, ਤਰਨਤਾਰਨ ਤੇ ਗੁਰਦਾਸਪੁਰ ਦੇ ਸਾਂਝੀ ਇੱਕ ਕਨਵੈਨਸ਼ਨ ਅੰਮ੍ਰਿਤਸਰ ਦੇ ਵਿੱਚ ਕੀਤੀ ਜਾ ਰਹੀ ਹੈ, ਜਿਹੜੀ ਬਾਈ ਜੂਨ ਨੂੰ ਕੀਤੀ ਜਾ ਰਹੀ ਹੈ। ਇਹ ਕਨਵੈਨਸ਼ਨ ਅੰਮ੍ਰਿਤਸਰ ਦੇ ਇੰਡੀਆ ਗੇਟ, ਜਿਹੜਾ ਬਾਘਾ ਬਾਰਡਰ ਬਾਈਪਾਸ ਹੈ, ਉੱਥੇ ਕੀਤੀ ਜਾ ਰਹੀ ਹੈ ਤੇ ਸਮਾਂ ਠੀਕ ਗਿਆਰਾਂ ਵਜੇ ਹੈ। ਤੇ ਮੈਂ ਇਹਨਾਂ ਜ਼ਿਲ੍ਹਿਆਂ ਦੇ ਨੌਜਵਾਨਾਂ ਨੂੰ ਸੱਦਾ ਦਿੰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਲਵੋ। ਇਹ ਕਨਵੈਨਸ਼ਨ ਸਿੱਧੇ ਤੌਰ ਤੇ ਬੇਰੁਜ਼ਗਾਰੀ, ਨਸ਼ੇ ਦੇ ਕਾਰੋਬਾਰ ਤੇ ਜਿਹੜਾ ਗੁੰਡਾ ਅਨਸਰਾਂ ਦੇ ਵੱਲੋਂ ਲਗਾਤਾਰ ਧਮਕਾਉਣ ਦਾ ਜਿਹੜਾ ਹੈ, ਜਿਹੜੇ ਲੋਕ ਲਗਾਤਾਰ ਨਸ਼ੇ ਦੇ ਵਿਰੁੱਧ ਬੋਲਦੇ ਆ ਤੇ ਜਿਹੜੇ ਸਿਆਸੀ ਲੀਡਰ ਹੈ, ਜਿਹੜੇ ਆਪਣੇ ਆਪ ਨੂੰ ਸਮਝਦੇ ਆ ਵੀ ਅਸੀਂ ਹੁਣ ਅੱਜ ਸੱਤਾ ਦੀ ਕੁਰਸੀਆਂ ਦੇ ਉੱਪਰ ਬੈਠੇ ਹੋਏ ਆ ਤੇ ਅਸੀਂ ਆਪਣੇ ਧਮਕਾਉਣ ਦੇ, ਆਪਣੇ ਪੁਲਿਸ ਦੀ ਮਦਦ ਦੇ ਨਾਲ ਜਾਂ ਉਹਨਾਂ ਗੁੰਡਾ ਅਨਸਰਾਂ ਦੀ ਮਦਦ ਦੇ ਨਾਲ ਉਹਨਾਂ ਆਵਾਜ਼ਾਂ ਨੂੰ ਬੰਦ ਕਰ ਲਵਾਂਗੇ ਜਿਹੜੀ ਲਗਾਤਾਰ ਲੋਕਾਂ ਦੀਆਂ ਆਵਾਜ਼ਾਂ ਹੈ, ਉਹ ਲੋਕਾਂ ਦੇ ਹੱਕਾਂ ਦੇ ਲਈ ਲੜਦੀਆਂ ਆਵਾਜ਼ਾਂ ਹੈ। ਇਸੇ ਗੱਲ ਨੂੰ ਚੱਲਦਿਆਂ ਹੋਇਆ ਇੱਕ ਵੱਡਾ ਨੌਜਵਾਨਾਂ ਦੇ ਵੱਲੋਂ ਇਕੱਠ ਅਸੀਂ ਅੰਮ੍ਰਿਤਸਰ ਦੇ ਵਿੱਚ ਕੀਤ ਕਰ ਰਹੇ ਹਾਂ। ਇਹ ਇਕੱਠ ਜਿਹੜਾ ਬਾਘਾ ਬਾਰਡਰ ਬਾਈਪਾਸ ਇੰਡੀਆ ਗੇਟ ਦੇ ਉੱਪਰ ਕੀਤਾ ਜਾ ਰਿਹਾ ਹੈ। ਮੈਂ ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਸੱਦਾ ਦਿੰਦਾ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣੋ, ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਲਗਾਤਾਰ ਨੌਜਵਾਨਾਂ ਦੇ ਵੱਲੋਂ ਛੇੜੀ ਹੋਈ ਹੈ, ਇਹ 'ਚ ਵੱਧ ਚੜ੍ਹ ਕੇ ਹਿੱਸਾ ਲਵੋ।
ਪੰਜਾਬ ਦੇ ਵਿੱਚੋਂ ਨਸ਼ਾ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਤਾਂ ਹੀ ਖਤਮ ਕੀਤੀ ਜਾ ਸਕਦੀ ਹੈ ਜੇ ਹਰ ਨੌਜਵਾਨ ਜਥੇਬੰਦ ਹੋਊਗਾ ਤੇ ਉਹ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਊਗਾ। ਇਹਦੇ ਨਾਲ ਹੀ ਇਹ ਤੁਹਾਡੇ ਨਾਲ ਮੈਂ ਮੈਸੇਜ ਸਾਂਝਾ ਕਰ ਰਿਹਾ ਵੀ ਅੰਮ੍ਰਿਤਸਰ ਦੇ ਵਿੱਚ ਕੀਤੀ ਜਾ ਰਹੀ ਕਨਵੈਨਸ਼ਨ ਦੇ ਵਿੱਚ ਗੁਰਦਾਸਪੁਰ ਦੇ, ਤਰਨਤਾਰਨ ਦੇ ਤੇ ਅੰਮ੍ਰਿਤਸਰ ਦੇ ਅਲੱਗ-ਅਲੱਗ, ਚਾਹੇ ਉਹ ਸ਼ਹਿਰੀ ਹੈ ਚਾਹੇ ਦਿਹਾਤੀ ਹੈ, ਹਲਕਿਆਂ 'ਚੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨੌਜਵਾਨ ਇਸ ਕਨਵੈਨਸ਼ਨ ਦਾ ਹਿੱਸਾ ਲੈਣ। ਇਹ ਬਾਈ ਜੂਨ ਠੀਕ ਗਿਆਰਾਂ ਵਜੇ India Gate, Wagah border bypass ਦੇ ਉੱਪਰ ਅੰਮ੍ਰਿਤਸਰ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਇਹ ਕਨਵੈਨਸ਼ਨ ਬੇਰੁਜ਼ਗਾਰੀ, ਨਸ਼ਾ ਤੇ ਗੁੰਡਾ ਅਨਸਰਾਂ ਦੇ ਵੱਲੋਂ ਲਗਾਤਾਰ ਧਮਕਾਉਣ ਦੇ ਰਵੱਈਏ ਦੀ ਦੇ ਵਿਰੁੱਧ ਕੀਤੀ ਜਾ ਰਹੀ ਹੈ। ਤੇ ਪੰਜਾਬ ਸਰਕਾਰ ਜਿਹੜੀ ਦਮਗਜੇ ਮਾਰਦੀ ਆਈ ਹੈ ਵੀ ਅਸੀਂ ਇਹਦੇ ਵਿਰੁੱਧ ਕਾਰਵਾਈ ਕਰਾਂਗੇ, ਪਰ ਉਹਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਇਹ ਪੰਜਾਬ ਦੀ ਨੌਜਵਾਨੀ ਕਰੂਗੀ। ਤੇ ਮਾਝੇ ਦੀ ਇਸ ਧਰਤੀ ਦੇ ਉੱਪਰ ਇਹ ਵਿਸ਼ਾਲ ਇਕੱਠ ਜਿਹੜਾ ਹੈ ਇਹਨਾਂ ਮੁੱਦਿਆਂ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਇਹ 'ਚ ਵੱਧ ਚੜ੍ਹ ਕੇ ਹਿੱਸਾ ਲਵੋ ਤਾਂ ਕਿ ਸਰਕਾਰ ਸਰਕਾਰ ਦੇ ਨੁਮਾਇੰਦਿਆਂ ਨੂੰ ਪਤਾ ਲੱਗ ਸਕੇ ਵੀ ਜਿਹੜੇ ਲੋਕਾਂ ਦੀ ਆਵਾਜ਼ ਹੈ ਉਹਨੂੰ ਧਮਕਾ ਕੇ ਉਹਨਾਂ ਨੂੰ ਇਸ ਰਵੱਈਏ ਦੇ ਨਾਲ ਨਹੀਂ ਬੰਦ ਕੀਤਾ ਜਾ ਸਕਦਾ। ਤੁਹਾਡੀ ਜ਼ਿੰਮੇਵਾਰੀ ਹੈ ਪੰਜਾਬ ਨੂੰ ਜਿਹੜੇ ਵਾਅਦੇ, ਜਿਹੜੀ ਗਰੰਟੀਆਂ ਦੇ ਕੇ ਤੁਸੀਂ ਆਏ ਹੋ, ਉਹਨਾਂ ਨੂੰ ਪੂਰਾ ਕਰਨਾ। ਜੇ ਹੁਣ ਉਹ ਪੂਰੇ ਨਾ ਹੋਏ ਤੇ ਥਾਂ ਥਾਂ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਕਿਰਤੀ ਵਰਗ ਦੇ ਵੱਲੋਂ ਤੁਹਾਡਾ ਘਿਰਾਓ ਕੀਤਾ ਹੀ ਜਾਊਗਾ। ਧੰਨਵਾਦ।